ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਸੀਂ ਦੇਖ ਹੀ ਚੁੱਕੇ ਹੋ ਨਾ ਵੀ ਆਪਾਂ ਮੂਲੀਆਂ ਰੱਖੀਆਂ ਹੋਈਆਂ ਨੇ। ਆਪਾਂ ਬਣਾਵਾਂਗੇ ਅੱਜ ਮੂਲੀ ਵਾਲੇ ਪਰਾਂਠੇ। ਉਦੋਂ ਦਾ ਕਦੋਂ ਦਾ ਮੈਂ ਸਕੂਲ 'ਚ ਭੇਜ ਦਿੱਤਾ ਤਿਆਰ ਕਰਕੇ, ਤੇ ਸਰਦਾਰ ਜੀ ਮੇਰੇ ਖੇਤਾਂ 'ਚ ਰੇਹ ਪਾਣ ਗਏ ਹੋਏ ਸੀਗੇ। ਕਹਿੰਦੇ ਵੀ ਮੈਂ ਹਜੇ ਰੋਟੀ ਖਾਣੀ ਨਹੀਂ ਹੈਗੀ, ਤੇ ਜਿਹੜਾ ਆਪਣੇ ਲੇਬਰ ਵਾਲਾ ਬੰਦਾ ਰੱਖਿਆ ਵਾ ਉਹਦੀ ਵੀ ਆਪਾਂ ਨੇ ਰੋਟੀ ਬਣਾ ਕੇ ਭੇਜਤੀ ਸੀਗੀ। ਤੇ ਬਾਕੀ ਸਾਰੇ ਕੰਮ ਕਾਰ ਨਿਪਟਾਏ ਹੋਏ ਨੇ, ਕੱਪੜੇ ਧੋ ਲਏ, ਝਾੜੂ ਪੋਚਾ ਨੇ ਕਦੋਂ ਦਾ ਨਿਬੇੜ ਲਿਆ, ਤੇ ਹੁਣ ਖੇਤਾਂ ਚੋਂ ਆਏ ਨੇ, ਥੋੜੀ ਕੁ ਦੇਰ ਹੋ ਗਈ। ਮੈਂ ਕਿਹਾ ਚਲੋ ਮੂਲੀ ਦਾ ਪਰਾਂਠੇ ਦਾ, ਕੋਈ ਵੀ ਪਰਾਂਠੇ ਚਾਹੇ ਮੂਲੀ ਦੇ ਹੋਣ ਚਾਹੇ ਆਲੂ ਦੇ ਹੋਣ, ਗਰਮ ਗਰਮ ਹੀ ਵਧੀਆ ਲੱਗਦੇ ਨੇ। ਊਂ ਤਾਂ ਮੈਂ ਰੋਟੀ ਸਾਜਰੇ ਸਵੇਰੇ ਉਹ ਬਣਾ ਲੈਂਦੀ ਹਾਂ ਹਨਾ, ਪਰਾਂਠਿਆਂ ਕਰਕੇ ਫਿਰ ਮੈਂ ਬਣਾਈ ਨਹੀਂ ਹੈਗੀ ਰੋਟੀ। ਮੈਂ ਕਿਹਾ ਜਦੋਂ ਖਾਵਾਂਗੇ ਉਦੋਂ ਹੀ ਬਣਾਵਾਂਗੇ। ਮੈਂ ਹਜੇ ਤੱਕ ਚਾਹ ਦੁੱਧ ਕੁਛ ਨਹੀਂ ਪੀਤਾ ਹੋਇਆ ਸਵੇਰ ਦਾ। ਟਾਈਮ ਪਤਾ ਕਿੰਨਾ ਹੋ ਰਿਹਾ? ਸਾਢੇ ਗਿਆਰਾਂ ਹੋ ਰਹੇ ਨੇ। ਸਾਢੇ ਗਿਆਰਾਂ ਵਜੇ ਸਾਡੀ ਸਵੇਰ ਦੀ ਰੋਟੀ ਪੱਕ ਰਹੀ ਹੈ ਜਾਣੀ। ਬਾਕੀ ਸਾਰਿਆਂ ਨੇ ਖਾ ਲਈ, ਅਸੀਂ ਉਹ ਰਹਿੰਦੇ ਦੋ ਜਣੇ ਮੀਆਂ ਬੀਬੀ। ਮੈਂ ਕਿਹਾ ਚਲੋ ਉਦੋਂ ਬਣਾ ਲੂੰਗੀ। ਬਸ ਹੁਣ ਦੁਪਹਿਰਾ ਕਿਆ ਖਾਣਾ, ਦੁਪਹਿਰਾ ਤਾਂ ਹੋ ਗਿਆ। ਖਾ ਕੇ ਦੋ ਦੋ ਮੂਲੀਆਂ ਵਾਲੇ ਪਰਾਂਠੇ ਆਪਣਾ ਸ਼ਾਮ ਨੂੰ ਬਣਾਵਾਂਗੇ ਫਿਰ ਰੋਟੀ। ਹਜੇ ਭਾਂਡੇ ਰਹਿੰਦੇ ਮੇਰੇ ਮਾਂਜਣੇ। ਮੈਂ ਕਿਹਾ ਚਲੋ ਜਦੋਂ ਕਿਚਨ 'ਚ ਜਾਊਂਗੀ ਹਨਾ ਉਦੋਂ ਹੀ ਭਾਂਡੇ ਮਾਂਜੂਗੀ, ਪਹਿਲਾਂ ਆਪਣੇ ਹੋਰ ਕੰਮ ਕਾਰ ਨਿਪਟਾ ਲਏ। ਠੰਡਾਂ ਦੇ ਵਿੱਚ ਤਾਂ ਹਨਾ ਮੂਲੀ ਦੇ ਪਰਾਂਠੇ, ਆਲੂ ਦੇ ਪਰਾਂਠੇ, ਗੋਭੀ ਦੇ ਪਰਾਂਠੇ, ਬਸ ਇਹੀ ਚੱਲਦੇ ਰਹਿੰਦੇ ਨੇ। ਕਦੇ ਮੂਲੀਆਂ ਵਾਲੇ ਪਰਾਂਠੇ ਬਣਾ ਲਓ, ਕਦੇ ਗੋਭੀ ਵਾਲੇ ਪਰਾਂਠੇ ਬਣਾ ਲਓ। ਤੇ ਅੱਜ ਉੱਪਰ ਰੱਬ ਨੇ ਠੰਡ ਵੀ ਵਾਧੂ ਕਰਤੀ। ਅੱਜ ਤਾਂ ਧੁੱਪ ਵੀ ਨਹੀਂ ਚੜੀ, ਹੁਣ ਚੜੀ ਏ। ਸਵੇਰ ਦੀ ਧੁੰਦ ਵਾਲੀ ਸੀਗੀ। ਕੱਪੜੇ ਪਹਿਲਾਂ ਮੈਂ ਸੁੱਕਣੇ ਪਾਏ ਨਹੀਂ ਹੈਗੇ, ਫਿਰ ਪਾਏ। ਬਸ ਫਿਰ ਅਸੀਂ ਦਰਾਣੀ ਜਠਾਣੀ ਗੱਲਾਂ ਕਰਨ ਲੱਗ ਗਈਆਂ, ਨਾਲੇ ਸਾਡੀ ਮਾਸੀ, ਮਤਲਬ ਕਿ ਮੰਮੀ ਕਹਿੰਦੇ ਕਹਿੰਦੇ ਹੁੰਦੇ, ਤੁਹਾਨੂੰ ਸਮਝ ਨਹੀਂ ਆਉਂਦੀ ਹੈਗੀ, ਤਾਂ ਕਰਕੇ ਮਾਸੀ ਕਹਿਣਾ ਪੈਂਦਾ ਹੈ। ਸਰਦਾਰ ਜੀ ਵੀ ਉੱਥੇ ਖੜੇ ਸੀਗੇ, ਗੱਲਾਂ ਗੁੱਲਾਂ ਕਰਕੇ ਅਸੀਂ ਕਿਹਾ ਚਲੋ ਭਾਈ ਅਸੀਂ ਤਾਂ ਹੁਣ ਰੋਟੀ ਬਣਾਉਣੀ ਹੈ, ਰੋਟੀ ਖਾਣੀ, ਭੁੱਖ ਲੱਗ ਗਈ। ਹਜੇ ਸਬਜ਼ੀ ਛਿੱਲਣੀ ਹੈ, ਉਹ ਤਾਂ ਮੇਰੇ ਕੋਲ ਪਈ ਹੈ ਸਬਜ਼ੀ, ਚਲ ਛਿੱਲ ਕੇ ਰੱਖ ਲੈਂਦੀ ਹਾਂ। ਮਟਰ ਮੁਟਰ ਲਿਆਂਦੇ ਸੀਗੇ ਹਨਾ। ਲੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨੇ ਮੂਲੀ ਨੂੰ ਛਿੱਲ ਕੇ ਕੱਦੂਕਸ ਕਰ ਲੈਣਾ।
ਲਓ ਜੀ, ਮੂਲੀਆਂ ਆਪਾਂ ਨੇ ਕੱਦੂਕਸ਼ ਕਰ ਲਈਆਂ, ਪਾਣੀ ਨਾਲ ਤਾਂ ਬਾਅਦ ਚ ਨਿਚੋੜਾਂਗੇ। ਪਹਿਲਾਂ ਆਪਾਂ ਥੋੜ੍ਹੀ ਜਿਹੀ ਪਿਆਜ਼ ਦੀਆਂ ਭੂਕਾਂ ਵੱਢ ਲਈਏ। ਭੂਕਾਂ ਪਾ ਕੇ ਪਿਆਜ਼ ਦੀਆਂ ਫਿਰ ਹੋਰ ਟੇਸਟੀ ਜੇ ਬਣ ਜਾਣਗੇ। ਧਨੀਆ ਦੇਖਦੇ ਹਾਂ ਜੇ ਹੋਇਆ ਮਾੜਾ ਮੋਟਾ, ਥੋੜਾ ਬਹੁਤਾ ਧਨੀਆ ਲਿਆਈਏ, ਥੋੜੀ ਬਹੁਤੀ ਪਿਆਜ਼ ਦੀਆਂ ਭੂਕਾਂ ਲਿਆਈਏ। ਧੁੱਪ ਦੇਖ ਲਓ ਤੁਸੀਂ, ਤੁਹਾਨੂੰ ਦਿਸ ਰਹੀ ਹੈ? ਕਿੱਥੇ ਆ ਗਿਆ ਸੂਰਜ? ਪਤਾ ਨਹੀਂ ਕਿੱਥੇ ਆ ਗਿਆ, ਉਹ ਰਿਹਾ। ਜਾਣੀ ਕਿ ਹੁਣ ਧੁੱਪ ਚੜੀ ਹੈ ਸਵੇਰ ਦੀ ਮਾੜੀ ਮੋਟੀ ਜਿਹੀ। ਕੱਪੜੇ ਤਾਂ ਬਸ ਥੋੜੇ ਜਿਹੇ ਸੀਗੇ, ਮੈਂ ਧੋ ਕੇ ਸੁੱਕਣੇ ਪਾਤੇ। ਤੇ ਹੁਣ ਆਪਾਂ ਲੈ ਕੇ ਆਣੀ ਆ ਪਿਆਜ਼ ਦੀਆਂ ਭੂਕਾਂ। ਲਓ, ਪਿਆਜ਼ ਦੀਆਂ ਭੂਕਾਂ ਪਾ ਕੇ ਤਾਂ ਪਰਾਂਠੇ ਬਾਹਲੇ ਟੇਸਟੀ ਲੱਗਦੇ ਨੇ, ਪਰ ਕਬਾੜ ਵੀ ਬਹੁਤ ਜੰਮ ਗਿਆ, ਗਡਾਈ ਕਰਨ ਵਾਲੀ ਹੋ ਗਈ ਉਹਨਾਂ ਦੀ। ਦੇਖਦੀ ਐ ਥੋੜੀ ਧੁੱਪ ਦੀ ਚਮਕ ਜਾਵੇ ਹੋਰ, ਰੋਟੀ ਦਾ ਨਿਬੇੜ ਕੇ ਫਿਰ ਉਰੇ ਸਬਜ਼ੀਆਂ ਦੀ ਗਡਾਈ ਕਰਾਂ। ਬਿਨਾਂ ਗਡਾਈ ਤੋਂ ਕੋਈ ਵੀ ਸਬਜ਼ੀ ਹੈ ਹਨਾ। ਭੂਕਾਂ ਤਾਂ ਨਾ ਡਿੱਗੀਆਂ ਜਿਹੀਆਂ ਪਈਆਂ ਨੇ। ਓਹੋ, ਠੰਡ ਲੱਗ ਰਹੀ ਹੈ ਭਾਈ। ਲਓ ਜੀ, ਪਿਆਜ਼ ਦੀਆਂ ਭੂਕਾਂ ਆਪਾਂ ਨੇ ਤੋੜ ਲਈਆਂ, ਥੋੜ੍ਹਾ ਜਿਹਾ ਕੁ ਤੋੜ ਲਈਏ ਧਨੀਆ। ਆ ਬਾਥੂ ਪਾਉਂਦੇ ਤਾਂ ਹੈ ਨਹੀਂ ਅਸੀਂ ਇਹਨੂੰ, ਉਵੇਂ ਫਾਲਤੂ ਦਾ ਜੰਮਿਆ ਪਿਆ। ਧਨੀਆ ਵੀ ਮਿਲ ਗਿਆ ਇੱਥੋਂ ਹੀ ਬਸ। ਦੋ ਕੁ ਬੂਟੇ ਮੇਥਿਆਂ ਦੇ ਪਾ ਲਈਏ ਵਿੱਚ। ਜਿਹੜੀ ਮੈਂ ਮੇਥਿਆਂ ਦੀ ਭੁਰਜੀ ਬਣਾਈ ਸੀਗੀ ਨਾ, ਉਦੋਂ ਮੈਨੂੰ ਬੜੀ ਪਸੰਦ ਆਈ। ਕਹਿੰਦਾ ਮੰਮਾ ਦੁਬਾਰੇ ਫੇਰ, ਕਹਿੰਦਾ ਇਵੇਂ ਦੀ ਸਬਜ਼ੀ ਬਣਾ ਲੈ। ਮੈਂ ਕਿਹਾ ਹੁਣ ਇਹੀ ਖਾਈ ਜਾਣੀ ਮੇਥਿਆਂ ਦੀ ਭੁਰਜੀ, ਉਹ ਕੁਛ ਹੋਰ ਬਣਾਉਂਗੇ। ਲਓ ਜੀ, ਹੁਣ ਤੋੜ ਲਈ ਉੱਧਰੋਂ ਹੋਰ ਥੋੜ੍ਹਾ ਧਨੀਆ। ਉੱਥੇ ਵੀ ਧਨੀਏ ਦੇ ਬੂਟੇ ਸੀਗੇ ਦੇਖ। ਇੱਕ ਤਾਂ ਆਹ ਬਾਥੂ ਬਾਹਲਾ ਉਹ ਹੋਇਆ ਪਿਆ, ਇਹ ਪੱਟਣੇ ਪੈਣੇ ਬੂਟੇ ਇਹਨਾਂ ਨੇ ਨਾ, ਫਿਰ ਉਹ ਕਰ ਦੇਣਾ, ਸਾਰੀ ਚੀਜ਼ਾਂ ਮਾਰ ਦੇਣੀਆਂ। ਚਲ ਇਹਨੂੰ ਬਾਅਦ ਚ ਦੇਖੂੰਗੀ, ਪਹਿਲਾਂ ਤਾਂ ਧਨੀਆ ਤੋੜ ਕੇ ਆਲੂ ਨਾ ਮੂਲੀ ਦੇ ਪਰਾਂਠੇ ਬਣਾ।
ਲਓ ਜੀ, ਭੁੰਕਾਂ ਪਿਆਜ਼ ਦੀਆਂ, ਮੇਥੇ ਤੇ ਧਨੀਆ। ਆਜੋ ਚੱਲੀਏ। ਇੱਧਰ ਤਵਾ ਰੱਖ ਲਈਏ, ਇਹਨੇ ਤਵਾ ਭਖ ਜੂਗਾ ਤੇ ਇੰਨੇ ਆਪਾਂ ਆਹ ਚੀਰ ਲਈਏ। ਮੈਂ ਚਾਕੂ ਕਿੱਥੇ ਰੱਖਤਾ? ਆ ਪਿਆ। ਮੈਂ ਤਾਂ ਮੇਥੇ, ਧਨੀਆ ਤੇ ਭੁੰਕਾਂ ਤੋੜੀਆਂ ਸੀਗੀਆਂ ਪਿਆਜ਼ ਦੀਆਂ, ਪਰ ਮੇਥੀ ਆਪਣੇ ਆਪ ਟੁੱਟ ਕੇ ਆ ਗਈ ਵਿੱਚ ਨਾਲ। ਲਓ ਜੀ, ਇਹ ਸਮਾਨ ਚੀਰ ਲਿਆ ਆਪਾਂ ਨੇ, ਭੁੰਕਾਂ ਵੀ ਚੀਰ ਲਈਏ। ਪਿਆਜ਼ ਪਾਉਣ ਦੀ ਲੋੜ ਨਹੀਂ ਹੈਗੀ ਭੁੰਕਾਂ ਪਾ ਕੇ, ਕਿਉਂਕਿ ਭੁੰਕਾਂ ਵੀ ਪਿਆਜ਼ ਦੀਆਂ ਹੀ ਨੇ। ਇਹਨਾਂ ਨੂੰ ਵੀ ਬਰੀਕ ਬਰੀਕ ਚੀਰ ਲਾਂਗੇ। ਮੂਲੀ ਦੇ ਪਰਾਂਠੇ ਹਨਾ ਆਟੇ ਦੇ ਵਿੱਚ ਵੀ ਗੁੰਨ ਕੇ ਪੱਕ ਜਾਂਦੇ ਆ, ਪਰ ਫਿਰ ਸਰਦਾਰ ਜੀ ਕਹਿੰਦੇ ਹੁੰਦੇ ਨੇ ਕਈ ਵਾਰ ਵੀ ਏਦਾਂ ਬਣਾਓ, ਪਰ ਉੱਦਾਂ ਵੀ ਵਧੀਆ ਲੱਗਦੇ ਨੇ, ਉੱਦਾਂ ਹੀ ਬਣਾ ਲੈਂਦੀ ਹਾਂ ਮੈਂ। ਉੱਦਾਂ ਪਤਾ ਕੀ ਹੁੰਦਾ, ਫਿਰ ਆਟਾ ਦੋ ਤਰ੍ਹਾਂ ਦਾ ਗੁੰਨਣਾ ਪੈਂਦਾ ਹੈ ਫਿਰ ਤਾਂ। ਇਹ ਐਂ ਆ, ਆਟਾ ਇੱਕ ਵਾਰੀ ਗੁੰਨ ਕੇ ਸਿੰਪਲ ਰੋਟੀ ਖਾਣੀ ਕਿਸੇ ਨੇ ਸਿੰਪਲ ਰੋਟੀ ਖਾ ਲਓ। ਉਦੋਂ ਨਾ ਮੇਰੇ ਨੂੰ ਮੂਲੀਆਂ ਦੇ ਗੋਭੀ ਦੇ ਪਰਾਂਠੇ ਬਿਲਕੁਲ ਪਸੰਦ ਨਹੀਂ ਹੈਗੇ, ਉਹ ਖਾਂਦਾ ਨਹੀਂ ਹੈਗਾ। ਅਸੀਂ ਆ ਬਸ ਮੂਲੀਆਂ ਤੇ ਗੋਭੀ ਦੇ ਪਰਾਂਠੇ ਤਾਂ ਖਾਣ ਵਾਲੇ। ਸਗੋਂ ਮੈਂ ਸੋਚ ਰਹੀ ਸੀ ਵੀ ਗੋਭੀ ਦਾ ਤੇ ਗਾਜਰ ਦਾ ਤਲ ਕੇ ਅਚਾਰ ਪਾ ਲਵਾਂ ਹਨਾ, ਗੋਭੀ ਸੋਹਣੀ ਹੋਈ ਪਈ ਹੈ, ਬਾਕੀ ਦੇਖਦੀ ਹਾਂ ਚਲੋ ਕਿਆ ਬਣਦਾ ਏ। ਕੱਲ੍ਹ ਤੋੜਨ ਲੱਗੀ ਸੀ ਗੋਭੀ, ਫੇਰ ਅੱਧ ਵਿਚਾਲੇ ਰਹਿ ਗਈ, ਤੋੜੀ ਨਹੀਂ ਹੈਗੀ। ਲਓ, ਪਿਆਜ਼ ਦੀਆਂ ਭੌਂਕਾਂ ਚੀਰ ਲਈਆਂ, ਹੁਣ ਮੂਲੀਆਂ ਨੂੰ ਨਿਚੋੜ ਲਈਏ। ਜੇ ਤੁਸੀਂ ਮੂਲੀਆਂ ਦਾ ਪਾਣੀ ਨਹੀਂ ਨਿਚੋੜਨਾ ਤਾਂ ਨਾ ਥੋੜ੍ਹਾ ਜਿਹਾ ਘਿਓ ਪਾ ਕੇ ਜਾਂ ਹਨਾ ਥੋੜ੍ਹਾ ਜਿਹਾ ਪਿਆਜ਼ ਪਾ ਕੇ ਤੜਕਾ ਲਾ ਲਓ। ਮੂਲੀਆਂ ਦਾ ਪਾਣੀ ਉਹਦੇ ਵਿੱਚ ਵੀ ਐਨ ਬਿਲਕੁਲ ਸੁੱਕ ਜਾਂਦਾ ਹੈ। ਉਹਦੇ ਵਿੱਚ ਜਿਹੜੀ ਮੂਲੀਆਂ ਪੱਕ ਜਾਂਦੀਆਂ ਨੇ ਐਨ ਸਵਾਰ ਕੇ। ਕਿੰਨਾ ਜ਼ਿਆਦਾ ਪਾਣੀ ਨਿਕਲ ਰਿਹਾ, ਹਜੇ ਵੀ ਨਿਕਲੀ ਹੋ ਜਾ ਰਿਹਾ ਹੈ।
ਪੂਰਾ ਜ਼ੋਰ ਲਾਇਆ ਪਿਆ ਮੈਂ ਵੀ ਪਿਆ ਪਾਣੀ ਨਿਚੋੜਨ ਨੂੰ ਇਹਨਾਂ ਦਾ, ਪਰ ਪਾਣੀ ਨਿਕਲ ਨਹੀਂ ਰਿਹਾ ਹੈਗਾ ਸਮਾਰ ਕੇ। ਜ਼ਿਆਦਾ ਇਹ ਕਹਿੰਦੇ ਨੇ ਵੀ ਜਿਵੇਂ ਜ਼ਿਆਦਾ ਰਸ ਵਾਲੀਆਂ ਮੂਲੀਆਂ ਨੇ। ਮੂਲੀਆਂ ਦੇ ਪਾਣੀ ਦੇ ਵਿੱਚ ਆਟਾ ਵੀ ਗੁੰਨ ਸਕਦੇ ਹਾਂ, ਪਰ ਮੈਂ ਆਟਾ ਪਹਿਲਾਂ ਗੁੰਨਿਆ ਹੋਇਆ ਹੈ। ਬਾਹਾਂ ਦੁਖਣ ਲੱਗ ਗਈਆਂ। ਲਓ ਜੀ, ਮੂਲੀਆਂ ਦਾ ਪਾਣੀ ਨਿਚੋੜ ਲਿਆ ਆਪਾਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਈਏ ਨਮਕ, ਮਿਰਚ। ਓਏ ਮਸਾਲਾ ਗਿਰ ਗਿਆ ਸੀ, ਬਚਾ ਰਹਿ ਗਿਆ। ਹਜੇ ਮੈਂ ਅਦਰਕ ਕੱਦੂਕਸ ਕਰਨਾ ਹੈ। ਲਓ ਜੀ, ਕਾਲੀ ਮਿਰਚ, ਕਿਚਨ ਕਿੰਗ ਵੀ ਪਾ ਲਿਆ ਆਪਾਂ ਨੇ। ਇਹ ਹੈਗਾ ਧਨੀਆ ਪਾਊਡਰ, ਜੀਰਾ, ਨਮਕ ਰੁਕ ਕੇ ਪਾਉਂਗੀ, ਲਾਲ ਮਿਰਚ, ਹਲਦੀ ਨਹੀਂ ਪਾਉਂਦੀ ਹੈਗੀ। ਵਾਈਟ ਪਰਾਂਠੇ ਸੋਹਣੇ ਲੱਗਦੇ ਨੇ। ਨਮਕ ਦੀ ਵੀ ਹੋਰ ਲੋੜ ਹੈ ਤੇ ਮਿਰਚ ਦੀ ਵੀ। ਮਿਰਚ ਮੈਨੂੰ ਘੱਟ ਲੱਗੀ, ਦੇਖਦੀ ਹੋਰ ਪਾ ਲਵਾਂ। ਚਲੋ ਜੀ, ਬਾਅਦ ਚੋਂ ਡੱਬਾ ਭਰ ਲਾਂਗੇ ਫਿਰ ਮਿਰਚਾਂ ਦਾ। ਪੂਰੀ ਪਈਆਂ ਨੇ ਮਿਰਚਾਂ ਵੀ। ਥੋੜ੍ਹੀ ਜਿਹੀ ਮਿਰਚ ਹੋਰ ਪਾ ਲਈ। ਥੋੜ੍ਹਾ ਜਿਹਾ ਅਦਰਕ ਪਾ ਲਈਏ ਕੱਦੂਕਸ ਕਰਕੇ। ਮੈਂ ਤਾਂ ਉਹਦੇ ਕੱਦੂਕਸ ਵੀ ਨਾਲ ਦੀ ਨਾਲ ਰੱਖ ਦਿਆ ਸੀ, ਭੁੱਲ ਗਈ ਵੀ ਅਦਰਕ ਵੀ ਕੱਦੂਕਸ ਕਰਨਾ ਹੈ। ਠੰਡਾ ਆਉਣ ਤੇ ਮੂਲੀ ਤੇ ਗੋਭੀ ਦੇ ਪਰਾਂਠੇ ਨਾ ਬਣਨ, ਹੋ ਨਹੀਂ ਸਕਦਾ।
ਲਓ ਜੀ, ਅਦਰਕ ਆਪਾਂ ਨੇ ਕੱਦੂਕਸ ਕਰ ਲਿਆ। ਆ ਵਾਲ ਜਿਹੇ ਲੱਗੇ ਮੈਨੂੰ, ਆਹ ਨਹੀਂ ਵਧੀਆ ਲੱਗਦੇ ਹੈਗੇ। ਹੁਣ ਪਾ ਲਈਏ ਵਿੱਚ ਨਮਕ ਤੇ ਇਹਨੂੰ ਕਰ ਲਈਏ ਮਿਕਸ। ਬਾਕੀ ਕੰਮ ਜਾਮਾ ਬਾਅਦ ਚ ਦੇਖਾਂਗੇ। ਹੁਣ ਪਹਿਲਾਂ ਇਹਨਾਂ ਨੂੰ ਮਿਕਸ ਕਰਕੇ ਪਰਾਂਠੇ ਬਣਾ ਲਈਏ, ਕਿਉਂਕਿ ਢਿੱਡ 'ਚ ਚੂਹੇ ਬਹੁਤ ਕੁੱਦਣੇ ਸ਼ੁਰੂ ਹੋ ਗਏ ਹੁਣ ਤਾਂ। ਲੋ ਜੀ, ਜਿਹੜਾ ਆਪਾਂ ਪਰਾਂਠਾ ਹੈ ਮੂਲੀ ਦਾ ਹਨਾ, ਡਬਲ ਰੋਟੀ 'ਚ ਬਣਾਵਾਂਗੇ। ਪਹਿਲਾਂ ਨਾ ਆਪਣਾ ਵਲੋਗ ਬੰਦ ਹੋ ਗਿਆ ਸੀਗਾ, ਸਪੇਸ ਘੱਟ ਸੀਗੀ, ਤੇ ਆਪਾਂ ਨੇ ਇਹ ਦੋ ਰੋਟੀਆਂ ਵੇਲ ਲਈਆਂ ਤੇ ਇੱਧਰ ਆਪਣਾ ਸਟਫਿੰਗ ਤਿਆਰ ਹੈ। ਤੇ ਹੁਣ ਆਪਾਂ ਫੁੱਲ ਸਟਫਿੰਗ ਕਰ ਲਾਂਗੇ। ਲਓ ਜੀ, ਤੇ ਇੱਧਰੋਂ ਦੂਜੀ ਰੋਟੀ ਲੈ ਕੇ ਇਹਨੂੰ ਚੰਗੀ ਤਰ੍ਹਾਂ ਚਾਰੇ ਪਾਸੇ ਤੋਂ ਚਪਕੇ ਲਾਂਗੇ। ਥੋੜ੍ਹਾ ਜਿਹਾ ਪਾ ਦਾਂਗੇ ਸੁੱਕਾ ਆਟਾ, ਤਾਂ ਜੋ ਇਹ ਜਦੋਂ ਹੁਣ ਆਪਾਂ ਵੇਲਾਂਗੇ ਨਾਲ ਨਾ ਚਿਪਕੇ। ਲਓ ਜੀ, ਮੂਲੀ ਦਾ ਪਰਾਂਠਾ ਆਪਾਂ ਨੇ ਵੇਲ ਲਿਆ ਤੇ ਹੁਣ ਇਹਨੂੰ ਇਦਾਂ ਵਧਾ ਕੇ ਤਵੇ ਤੇ ਪਾ ਦਾਂਗੇ ਤੇ ਨਾਲੇ ਲਾਵਾਂਗੇ ਦੇਸੀ ਘਿਓ। ਇੰਨੇ ਆਹ ਪਰਾਂਠਾ ਬਣਦਾ ਹੈ ਆਪਣਾ, ਇੰਨੇ ਆਪਾਂ ਹੋਰ ਦੂਜਾ ਪਰਾਂਠਾ ਵੀ ਤਿਆਰ ਕਰ ਲਈਏ। ਚੁੱਲ੍ਹੇ ਤੇ ਬਣਾਏ ਹੋਏ ਪਰਾਂਠੇ ਹੋਰ ਵੀ ਸਵਾਦ ਲੱਗਦੇ ਆ, ਪਰ ਉਹੀ ਗੱਲ ਹੈ ਹਨਾ, ਖਾਣੇ ਤਾਂ ਅਸੀਂ ਦੋ ਜਣਿਆਂ ਨੇ ਆ, ਫਿਰ ਦੋ ਜਣਿਆਂ ਪਿੱਛੇ ਮੈਂ ਕਿਹਾ ਕੀ ਚੁੱਲ੍ਹਾ ਬਾਲੂੰਗੀ ਹਨਾ। ਗਰਮਾ ਗਰਮ ਪਰਾਂਠੇ ਦਹੀਂ ਤੇ ਮੱਖਣੀ ਨਾਲ ਖਾਵਾਂਗੇ। ਲਓ ਜੀ, ਪਰਾਂਠਾ ਆਪਣਾ ਐਨ ਰੜ ਗਿਆ। ਦੇਸੀ ਘਿਓ ਲਾ ਲਿਆ ਆਪਣੇ।
ਲੋ ਜੀ, ਹੁਣ ਨਾ ਦੂਜੀ ਸਾਈਡ ਤੋਂ ਵੀ ਪਲਟ ਦਈਏ। ਦੋਨੋਂ ਸਾਈਡ ਤੋਂ ਪਲਟ ਗਏ। ਪਰਾਂਠਾ ਦੇਖੋ ਐਨ ਵਧੀਆ ਤਰੀਕੇ ਨਾਲ ਰੜ ਗਿਆ। ਆਜੋ ਜੀ, ਫਟਾਫਟ ਪਰਾਂਠਾ ਖਾਓ। ਫੁੱਲ ਰਿਹਾ ਹੈ ਪਰਾਂਠਾ ਦਾ। ਭੁੱਖ ਜ਼ਿਆਦਾ ਲੱਗੀ ਵੀ ਹੈ ਹਨਾ? ਲੱਗੀ ਵੀ ਹੈ ਨਾ ਕਿ ਲੱਗੀ ਵੀ ਨਹੀਂ? ਪਤਾ ਨੀ ਕਿੱਧਰ ਲੰਘ ਗਿਆ। ਲਓ ਜੀ, ਆਹ ਪਰਾਂਠਾ ਬਣ ਗਿਆ। ਓਹੋ ਹੋ ਹੋ ਹੋ, ਇਹ ਤਾਂ ਲਿਆ ਹੀ ਨਹੀਂ ਹੈਗਾ ਆਪਾਂ ਨੇ। ਡੱਬਾ ਤਾਂ ਇੱਧਰ ਹੀ ਛੱਡਤਾ। ਖਾਓ ਗਰਮਾ ਗਰਮ ਪਰਾਂਠਾ।
ਲੈ ਜਿਵੇਂ ਬੂੰਦੀ ਪਾ ਲਈ।
ਪਾਈ ਵੀ ਹੈ, ਫੁੱਲ ਗਈ ਬੂੰਦੀ ਪਰ।
ਪਾਣੀ ਪਿਲਾ।
ਪਾਣੀ ਰੱਖਿਆ ਵਾ ਗਰਮ ਹੋਣਾ। ਲਓ, ਉਧਰ ਵੀ ਇੱਕ ਚੀਜ਼ ਹੋਰ ਸਿੱਖ ਗਿਆ, ਪਤਾ ਕਿਆ ਹੈ?
ਲੈ ਲੈ। ਕਿਆ?
ਮੱਖਣੀ ਬਣਾਣੀ। ਜੱਸੀ ਕੀ ਮੰਮੀ ਨੇ ਸਿਖਾਤੇ ਆ ਵੀ ਚੋਪਰ ਕੇ ਵਿੱਚ ਨੂੰ ਮਲਾਈ ਪਾਓ, ਥੋੜਾ ਜਿਹਾ ਪਾਣੀ ਪਾਓ, ਚੋਪਰ ਕੇ ਘੁਮਾਈ ਜਾਓ।
ਹੂੰ।
ਉਹ ਮਿਨੀ ਮਧਾਣੀ ਬਣਾਤੀ ਇਹਨਾਂ ਨੇ ਦਾਦੀ ਪੋਤੇ ਨੇ, ਅਹ ਕੇ ਵਿੱਚ ਨੂੰ ਸਿਖਾਤੇ ਆ।
ਹੂੰ।
ਹੁਣ ਕੱਲ ਮੈਂ ਕਹਿੰਦਾ ਮੈਂ ਮੱਖਣੀ ਤਾਂ ਹੈ ਨਹੀਂ, ਖੜ ਜਾ, ਖੜ ਦੋ ਮਿੰਟ ਰੁਕ, ਮੈਂ ਆ ਗਿਆ।
ਹੂੰ।
ਚੋਪਰ ਕੇ ਚ ਪਾਈ ਮਲਾਈ ਕੇ ਦੋ ਚਮਚੇ ਪਾਈ ਮੱਖਣੀ, ਉਸੀ ਨੇ ਬਣਾਈ ਵੀ ਹੈ। ਮੈਂ ਕਿਹਾ ਆਹ ਚੰਗਾ ਕੰਮ ਸਿਖਾਇਆ ਤੈਨੂੰ ਤੇਰੀ ਦਾਦੀ ਨੇ, ਤੂੰ ਤਾਂ ਨਹੀਂ ਮਾਂ ਹੁਣ ਛੱਡੇ ਕਰਨੇ ਮਲਾਈ। ਜਾਜੀ ਕਰੇ ਕਰੇ ਮੱਖਣੀ ਨੂੰ।
ਹੂੰ।
ਪਹਿਲਾਂ ਮੱਖਣੀ ਖਾਈ ਨਹੀਂ ਕਰਦਾ ਜੋ ਉਦੋਂ ਦੇਤੀ ਮੈਂ ਇਹਨੂੰ ਖਾਣੇ ਨੂੰ ਮੱਖਣੀ, ਪਤਾ ਨਹੀਂ ਕਾਕੇ ਸਬਜ਼ੀ ਦੀ, ਕਹਿੰਦਾ ਫਿੱਕੀ ਫਿੱਕੀ ਮੱਖਣੀ ਹੈ। ਮੈਂ ਚੱਕ ਕੇ ਮੱਖਣੀ ਦੇਤੀ, ਮੈਂ ਕਿਹਾ ਲੈ ਕੇ ਨਾਲ ਸਵਾਦ ਲੱਗੂਗੀ। ਉਧਰ ਦਾ ਮੱਖਣੀ ਲੱਗ ਗਿਆ ਖਾਣ, ਹੁਣ ਕਹਿ ਦੇਗਾ ਦੋ ਮੱਖਣੀ। ਮੈਂ ਤੇ ਕਹਿ ਦਾਂਗੀ ਹੈ ਨਹੀਂ, ਖੜ ਜਾ ਫਿਰ ਮੈਂ ਆਵਾਂ, ਮੈਨੂੰ ਕੱਲ ਤੋਂ ਦਾਦੀ ਨੇ ਬਣਾਉਣੀ ਸਿਖਾਈ ਹੈ, ਕਹਿ ਦੇਗਾ
ਹਾਂ, ਮੈਂ ਮੈਂ ਵੀ ਤਾਂ ਚੋਪਰ ਮੰਮੀ ਬਣਾ ਕੇ ਦੇ ਕਰੇ ਸੀ।
ਹਨਾ। ਇਹੀ ਬਸ ਫਿਰ ਮੰਮੀ ਜਦ ਆ ਨਹੀਂ ਚੋਪਰ ਨਹੀਂ ਦੇ ਜਦ ਜਦ ਮੰਮੀ ਉਹ ਜਿਹੜੀ ਹੱਥ ਵਾਲੀ ਮਧਾਣੀ ਨਹੀਂ ਪਾਈ ਸੀ, ਮੈਂ ਵੀ ਦੇਖੀ ਆ ਉਸ ਗੱਲ ਦਾ ਬਣਾਉਂਦੀ।
ਹੂੰ। ਉਹ ਗੱਲ ਬਣ ਗਈ।
ਉਸ ਵਾਰ ਤਾਂ ਕਿੰਨੀ ਵਾਰ ਕਿੰਨੀ ਉਸ ਗੱਲ ਤਾਂ ਕਿੰਨੀ ਵਾਰ ਦੇਖੀ ਆ ਮੈਂ ਵੀ ਬਣਾਉਂਦੀ। ਨੂਨ ਮਿਰਚ ਠੀਕ ਹੈ? ਹੈ
ਠੀਕ ਠੀਕ ਹੈ।
ਕਿਆ ਲੈ ਲੈਣੀ ਹੋਊਗੀ ਹਵਾ ਹੁਣ ਮੈंने।
ਲਓ ਜੀ, ਹੁਣ ਆਪਾਂ ਪਰਾਂਠੇ ਖਾ ਲਈਏ। ਤੁਸੀਂ ਵੀ ਖਾਓ ਵੀ ਮੂਲੀਆਂ ਵਾਲੇ ਪਰਾਂਠੇ, ਠੀਕ ਹੈ। ਪਰਾਂਠੇ ਆਪਣੇ ਬਣ ਚੁੱਕੇ ਆ, ਬਸ ਦੋ ਪਰਾਂਠੇ ਹੋਰ ਰਹਿ ਗਏ, ਫਿਰ ਮੈਂ ਵੀ ਖਾ ਲਵਾਂ। ਮਿਲਦੇ ਆ ਰੋਟੀ ਖਾ ਕੇ ਥੋੜੀ ਦੇਰ ਬਾਅਦ ਚ। ਲਓ ਜੀ, ਪਰਾਂਠੇ ਆਪਾਂ ਨੇ ਬਣਾ ਲਏ। ਮੈਂ ਸੋਚਿਆ ਵੀ ਪਹਿਲਾਂ ਮੈਂ ਹੀ ਖਾ ਲਵਾਂ ਬੈਠ ਕੇ, ਵੀ ਫੇਰ ਜਿਹੜੀ ਰੋਟੀ ਰਹਿੰਦੀ ਥੋੜ੍ਹੀ ਜਿਹੀ ਹੋਰ ਬਣਾਉਣੀ, ਸਿੰਪਲ ਰੋਟੀ ਤਾਰਨੀ ਹੈ ਨਾ, ਵੀ ਫਿਰ ਉਹ ਤਾਰਨੀ ਆ। ਵੈਸੇ ਡਾਈਨਿੰਗ ਟੇਬਲ ਦਾ ਹੈ ਫਾਇਦਾ ਵੀ,
ਹੂੰ।
ਨੇੜੇ ਦੇ ਨੇੜੇ ਬੈਠ ਕੇ ਰੋਟੀ ਖਾਣੀ। ਨਹੀਂ ਫਿਰ ਮੈਂ ਉੱਥੇ ਰੋਟੀ ਦੇਣ ਜਾਵਾਂਗੀ ਐਡੀ ਦੂਰ ਨੂੰ। ਐਂ ਟੇਸਟੀ ਬਣੇ ਹੋਏ ਪਰਾਂਠੇ ਨਾ, ਲੂਣ ਮਿਰਚ ਵੀ ਐ ਚੁਰਚਰਾ। ਮਜ਼ਾ ਆਇਆ ਏ। ਉਹ ਟਰੈਕਟਰ ਹੀ ਕੋਲ ਨੂੰ ਕਰਨਾ ਤਾ। ਗਵੰਡੀਆਂ ਜਾਗਦੇ ਸੁੱਤੇ, ਗਵਾਂਢੀਆਂ ਨੂੰ ਲੈ ਗਏ ਕੁੱਤੇ।
ਖੰਗਾ ਨਹੀਂ ਚੱਕ।
ਲੈ ਕਰਨਾ ਕਿਆ ਤਾ ਨੇ ਹੈ,
ਹੋਰ ਤੇ ਮੜ ਜੀ। ਹੋਰ ਲੈ।
ਪਤਾ ਨਹੀਂ ਕਿਆ ਕਰਿਆ।
ਹੋਰ ਲੈ।
ਫਿਰ ਆ ਤਾਂ ਕਰਾ ਦੇ ਉੱਪਰ ਹੁਣ।
ਕਿਹੜੀ?
ਆ ਥੈਲਾ ਪਿਆ ਹੇਠ।
ਥੱਲੇ ਰਹਿਣ ਤੇ ਤਲੇ ਪਹਿਲੇ ਉਹ ਸੁਕਾ ਲੈ ਇੰਨੀ ਕੁ।
ਨਾ ਬਸ ਸੁਕਾ ਕੇ ਪਰਾਂ ਪਾ ਦੇਣੀ ਸਾਰੀ ਆ।
ਸੁੱਕ ਗਈ।
ਠੰਡੀ ਹੋਈ ਪਈ ਹੈ। ਮੈਨੂੰ ਇੱਕ ਕਮੈਂਟ ਆਇਆ ਤਾਂ ਕਹਿ ਰਹੇ ਤੁਸੀਂ ਕਣਕ ਵੀ ਸੁਕਾ ਕੇ ਨਾ ਵੀ ਬਾਹਰ ਹੀ ਛੱਡਣਾ ਹੈ ਇਹਨੂੰ, ਜਦਾਂ ਅੰਦਰ ਕਰੇ ਕਰੋ, ਇਹਨੂੰ ਛੱਡ ਕੇ ਕਰੇ ਕਰੋ ਮੰਜੇ ਨੂੰ, ਤਾਂ ਸੁੱਕੇਗੀ। ਹੁਣ ਠੰਡਾ ਮਣੀ ਕਣਕ ਸੁੱਕਦੀ ਹੈ, ਉਨੀ ਉਹ ਜਿੰਨੀ ਸੁੱਕਾ ਉਨੀ ਉਸ ਲਵਾ ਕੇ ਖਤਮ ਗਿੱਲੀ ਕਰਦਾ ਹਾਂ, ਬਾਤ ਤਾਂ ਸਹੀ ਹੈ। ਮੈਂ ਵੀ ਦਿਮਾਗ ਲੜਾਇਆ ਫਿਰ ਮੈਂ ਬਾਤ ਤਾਂ ਸਹੀ ਹੈ। ਉਸ ਮੈਂ ਰੱਖੀ ਰੱਖਾਂ ਹੈ ਇਹਨੂੰ, ਜਿੰਨੀ ਸੁੱਕਾ ਹੈ ਉਨੀ ਗਿੱਲੀ ਕਰਦਾ ਹਾਂ ਫਿਰ।
ਇਸ ਨੂੰ ਨਾ ਖੁੱਲੀ ਨੂੰ ਅੰਦਰ ਗੇਰ ਦੇ, ਛੋਮਾ ਸੁਕਾ ਲੈ।
ਸ਼ੋਮਾ ਕਿੱਥੇ ਸੁੱਕ ਜਾਣੀ ਹੈ ਉਹ, ਇਹ ਤਾਂ ਤਾਂ ਮੈਂ ਲਾਹਾ ਕਰ ਲਿਆ ਵੀ ਚੱਲ ਜੇ ਮੰਨ ਲੈ ਭਈਏ ਚਲੇ ਵੀ ਗਿਆ, ਕਣਕ ਤਾਂ ਧੋ ਹੋਈ ਹੈ। ਦੇਖੀ ਪਤਾ ਨਹੀਂ ਕਿੱਥੇ ਚਾਦਰ ਉਹ ਇਕੱਠੀ ਕਰੀ ਪਈ ਹੈ। ਕਣ ਚਾਦਰ ਗਏ ਆੜ ਪਵਾੜ ਕਰਿਆ ਪਿਆ ਹੈ। ਸਵੇਰੇ ਬਈ ਕਾਟਵਾਂ ਲੜਨ, ਕਾਟਵਾਂ ਵਿਚਾਰੀ ਨੂੰ ਕਣਕ ਨਾ ਮਿਲੇ, ਕਾਟਵਾਂ ਕਦੇ ਥੈਲੇ ਕੇ ਉੱਪਰ ਕਦੇ ਮੰਜੇ ਕੇ ਉੱਪਰ, ਬੜੇ ਤਮਾਸ਼ੇ ਲੱਗੇ। ਹੁਣ ਆਉਂਗੀਆਂ ਬਸ, ਹੁਣ ਆਣੀਆਂ ਸ਼ੁਰੂ ਹੋ ਜਾਣਾ ਕਾਟਵਾਂ ਨੂੰ।
ਕਿੰਨਾ?
ਕਾਟਵਾਂ ਸਵੇਰੇ ਕਾਟਵਾਂ ਲੜਤਾ ਰਹੀ ਦੀਆਂ, ਕਦੇ ਥੈਲੇ ਪਰ ਕਦੇ ਮੰਜੇ ਪਰ, ਕਦੇ ਥੈਲੇ ਪਰ ਕਦੇ ਮੰਜੇ ਪਰ। ਕਣਕ ਨਾ ਮਿਲੇ ਕਾਟਵਾਂ ਨੂੰ ਸਵੇਰੇ।
ਮੈਂ ਕਿਹਾ ਤਾਂ ਕਣਕ ਫਲਵਾਣੀ ਹੈ ਹਨਾ, ਉਹਨਾਂ ਨੇ ਪਤਾ ਨਹੀਂ ਸੋਚਦੀ ਨਾ ਫਲਵਾ ਸਕਦੇ ਕਹਿੰਦੇ।
ਬਣਾਉਂਦੀ ਤੇ ਬਾਂਦਰ ਟਪੂਸੀਆਂ ਮਾਰ ਰਹੇ ਨੇ।
ਨਿਆਣੇ ਮਾਰੇ ਕੰਧਾ ਟੱਪ ਕੇ ਦਿਖਾ ਰਹੇ, ਦੇਖ ਲਓ। ਉਹ ਲੈ ਉਧਰ ਨੂੰ ਟੱਪ ਗਿਆ ਹੁਣ ਦੁਬਾਰੇ ਟੱਪ।
ਨਹੀਂ।
ਚੀਜੀ ਦਊਂਗੀ, ਬਿਸਕੁਟ ਦਊਂਗੀ, ਬਿਸਕੁਟ ਦਊਂਗੀ।
ਜਾਓ ਆਓ ਟੱਪ ਗਏ, ਜਾਓ ਆਓ ਟੱਪ ਗਏ।
ਜਿਹੜਾ ਪਹਿਲਾਂ ਕੰਧ ਟੱਪ ਗਿਆ ਉਹਨੂੰ ਬਿਸਕੁਟ ਆ।
ਲੈ ਹਾਂ ਕਹਾ ਉਸ ਮਨ ਕਹਿੰਦੇ ਬਿਸਕੁਟ ਲਿਆਓ, ਅਸ- ਰਾਤ ਰੋਣ ਲੱਗ ਗਿਆ।
ਕਬੂ ਕਬੂ ਦੇਖੀ, ਕਬੂ ਦੇਖੀ, ਕਬੂ ਸੁਖਵਿੰਦਰ ਕਬੂ ਦੇਖ, ਕਬੂ ਨੂੰ ਦੇਖ।
ਕਹਿੰਦਾ ਮੈਂ ਰੋਜ਼ ਨਹੀਂ ਆਉਂਦੀ।
ਹੁਣ ਦੁਬਾਰੇ ਟੱਪੋ ਦੁਬਾਰੇ। ਬਸ ਜਿਹੜਾ ਪਹਿਲਾਂ ਟੱਪ ਗਿਆ ਉਹਕੇ ਬਿਸਕੁਟ। ਕਬੂ ਨੂੰ ਦੇਖ,
ਦੇਖੀ ਪੁੱਤ, ਗਿਰ ਨਾ ਜਾਈ।
ਕਬੂ ਨੂੰ ਦੇਖ, ਕਬੂ ਨੂੰ। ਇਹ ਲੈ,
ਦੋਲੇ
ਕਲੈਪਿੰਗ ਕਰੋ, ਕਲੈਪਿੰਗ।
ਕੰਮ ਪੂਰਾ ਕਰਦੀ ਐਤਵਾਰ।
ਪਹਿਲਾਂ ਨੀਚੇ ਆਓ।
ਲੈ ਕਰਦੇ ਬਿਸਕੁਟ ਆ ਕੰਮ।
ਮੁਝੇ ਦੋ ਬਿਸਕੁਟ ਕਹਿ ਰਿਹਾ।
ਹਾਂ।
ਵੀਰ ਜੀ ਕਾਹਨੂੰ ਕਰ ਰਿਹਾ ਰੰਗ?
ਟਰੈਕਟਰ ਉਹ ਜਿਹੜੇ ਉਹਨਾਂ ਨੇ ਉਹ ਕਰੀ ਹੈ।
ਪੱਤੀਆਂ ਲੈ ਲੈ।
ਚਲੋ ਹੁਣ ਨੱਚ ਕੇ ਦਿਖਾਓ।
ਕਹਿੰਦੇ ਨੱਚਣਾ ਨਹੀਂ ਮਨ ਮੰਨਦਾ, ਉਹੀ ਬਾਤ ਪਾਪੇ ਵਾਲੀ।
ਨੱਚਣਾ ਤਾਂ ਡੈਕ ਲਾਓ।
ਆ ਦੇਖ, ਉਹ ਦੇਖ।
ਨਾ ਨਾ, ਡੈਕ ਲਾਓ ਤਾਂ ਨੱਚੂਗੀ, ਜਦੇ ਨੱਚਣ ਲੱਗ ਜਾਂਦੀ ਹੈ ਫਿਰ ਤਾਂ।
ਆਹੋ, ਉਦੋਂ ਨੱਚ ਰਹੀ ਸੀ।
ਅਰੇ
ਹੈ ਡੈਟ ਲਾ ਦੋ, ਮੈਂ ਤਾਂ ਫਿਰ ਨੱਚੂੰਗਾ।
ਹਾਏ, ਪਤਾ ਨਹੀਂ ਕੀ ਹੋ ਰਿਹਾ ਤੇ
ਹਾਏ ਹਾਏ ਹਾਏ।
ਪਤਾ ਨਹੀਂ ਕੀ ਹੋ ਰਿਹਾ।
ਕੀ ਹੋ ਰਿਹਾ ਹੈ?
ਇਹ ਬੁਰਸ਼ ਹੋਰ ਨਹੀਂ ਹੈਗੀ। ਆਮਣਾ ਬੁਰਸ਼ ਨਹੀਂ ਹੈ ਉਹ।
ਪਤਾ ਨਹੀਂ ਕਿਆ ਮੋਰਿਆ,
ਨਾ
ਉਹ ਰੰਗ ਵਾਲੀ ਕਿੱਥੇ ਰੱਖੀ ਗਈ ਮੈਂ?
ਪਤਾ ਨਹੀਂ ਕਿਆ ਮੋਰਿਆ, ਹਾਏ ਹਾਏ ਹਾਏ।
ਨਾ ਪੁੱਤ,
ਸਿਸਟਮ ਬਾਜੀ ਕੀ
ਇਹਨਾਂ ਕੀ ਉਹ ਵੀਡੀਓ ਦੇਖੀ ਤੇ ਕਿੰਨੀ ਸੋਹਣੀ, ਜਦੋਂ ਹੱਥ ਦੇ ਇੰਸਟਾਗ੍ਰਾਮ ਬਹੁਤ ਪਿੱਛੇ ਲੰਘ ਗਈ ਹੋਣੀ ਹੁਣ ਤਾਂ, ਜਦ ਇਹ ਇੱਕ ਦੂਸਰੇ ਨੂੰ ਫੜ ਕੇ ਆ ਰਹੇ ਤੇ ਹਨਾ, ਕਿੰਨੀ ਸੋਹਣੀ ਬਣੀ ਵੀ ਤੇ ਉਹ।
ਦੰਦ ਰੱਖੀ ਇਹ ਫਿੱਡੋ ਜੀ ਕੀ ਗੱਲ ਸੀ।
ਇੱਕ ਉਹ ਵੀ ਤਾਂ ਬਣਾਈ ਵੀ ਸੀ ਆ, ਇਸ ਧਰਤੀ ਤੇ ਰਹਿਣ ਦੇ ਯੋਗ ਨਹੀਂ ਹੈਗੇ, ਉੱਪਰ ਪਾਣੀ ਮੈਂ ਕਹੂੰ ਪਤਾ ਨਹੀਂ ਕੀ ਕਰ ਰਹੇ।
ਉਹ ਜ਼ਿਆਦਾ ਛੋਟੀ ਹੋ ਗਈ ਸੀ।
ਜ਼ਿਆਦਾ ਛੋਟੇ ਹੋ ਤਾਂ। ਕੀ ਕਰਤੇ ਆ ਹੈ?
ਹਾਂ, ਉਸ ਨਹੀਂ ਤੇਰਾ ਮੁੰਡਾ ਵੀ ਸੀਗਾ।
ਕੀ ਕਰਤੇ ਆ? ਹਾਂ,
ਇਹ ਮੈਂ ਪਾਪੇ ਨੇ ਰੰਗ ਕਰ ਦਿਆ ਬੁਰਸ਼ ਗੱਲ।
ਫਿਰ ਉਹਨਾਂ ਦਾ ਪਾਣੀ ਆ ਰੋਲਾ ਵੀ ਪਾਪਾ ਨੇ ਰੰਗ ਕਰਤੇ ਬੁਰਸ਼ ਨਾਲ,
ਮੈਂ ਤਾਂ ਤਾਂ ਕਰ ਰਿਹਾ ਜ਼ਹਿਰ ਨਹੀਂ ਲੱਗਣੇਗੀ।
ਫਿਰ ਸਪਰੇਅ ਨਾਲ ਮਾਰ ਦੇਣਾ ਤਾਂ ਵੈਸੇ ਪਤਾ ਵੀ ਨਹੀਂ ਲੱਗ ਰਿਹਾ। ਇੱਕ ਕੋਟ ਹੋਰ ਵੱਜੇਗਾ,
ਯੋ ਇਹ ਰੰਗ ਗੜਾ ਹੋਗਾ।
ਕੁਛ ਵਿਛਾ ਲੈਣਾ ਦਾ।
ਅਬ ਬੁਰਸ਼ ਉਹ ਨਹੀਂ ਦਾ ਤੇਲ ਬੰਦ ਹੋਇਆ ਵਾਲਾ।
ਉਹ ਉਹਨਾਂ ਨੇ ਬੁਰਸ਼, ਉਹਨੂੰ ਪੁੱਛ ਸੁੱਖੀ ਨੂੰ, ਬੁਰਸ਼ ਤਾਂ ਹੈ ਤੇ ਇੱਕ ਉਹਦੇ ਵਿੱਚ ਉਹ ਆ ਪਈ ਹੈ ਬੁਰਸ਼ ਤਾਂ। ਲਓ ਫੜੋ, ਸਾਫ਼ ਕਰ ਲਓ ਕਿਸੇ ਕੱਪੜੇ ਨਾਲ। ਆ ਦੇਖ, ਸਾਫ਼ ਕਰੋ ਪਰ ਇਹਨੂੰ।
ਰੰਗ ਕਾ ਪਾਣੀ ਮੈਂ ਕਰਨਾ।
ਲਾਲ ਜਿਹਾ ਰੰਗ ਹੈ। ਹੈ ਤੇਲ ਮਾ ਦਾ, ਤੇਲ ਮਾ, ਤੇਲ ਕੇ ਵਿੱਚ ਰੰਗ ਵਾਲੇ ਤੇਲ ਮਾ ਦਾ, ਤਾਰਪੀਨ ਕਾ ਤੇਲ। ਮਾਰਦੇ ਮਾਰਦੇ ਨੂੰ ਫਿਰ ਐ ਨਾ ਉਤਰ ਜਾਏਗਾ, ਸਾਫ਼ ਹੋ ਜਾਏਗਾ।
ਕਰੇ ਦਵਾ ਇਹ ਇੱਛਾ ਵੀ ਰੰਗ ਕਾਲਾ ਕਰੇ ਦਵਾ ਇਹਦਾ ਰੰਗ ਤਾਂ ਹੈ ਹੀ।
ਜਾਲੀਆਂ ਪਰ ਕਰਨਾ ਤਾਂ ਜੀ ਹਜੇ ਉਹ ਦੋ ਜਾਲੀਆਂ ਰਹਿ ਰਹੀਆਂ। ਐ ਨਹੀਂ ਸਾਫ਼ ਹੁੰਦਾ ਹਾਂ, ਕਿਸੇ ਕੱਪੜੇ ਨਾਲ ਸਾਫ਼ ਹੋਏਗਾ ਸਮਾਰ ਕੇ।
ਲੈ ਫੜ।
ਇਹਨੂੰ ਕੇ ਵਿੱਚੇ ਪਾ ਦਾਂ।
ਤੇਲ ਤੇਲ ਮੈਂ ਪਾ ਦੇਣਾ।
ਆ ਗਈ ਕਾਟੋ ਕਣਕ ਖਾਣ, ਭੱਜ ਗਈ। ਉਹ ਇੱਕ ਆ ਪਈ, ਇੱਕ ਆ ਪਈ, ਇਹ ਵੀ ਚੱਕ ਲਈ। ਧੁੱਪ ਜੀ ਵਿੱਚ ਬੈਠ ਪਰ ਉਧਰਲੀ ਸਾਈਡ ਤਾਂ ਹਵਾ ਚੱਲ ਰਹੀ ਹੈ ਹਜੇ। ਚਾਰ ਕਹਿ ਰਹੀ ਸੀ ਪਾਣੇ ਨੂੰ, ਫਿਰ ਹੁਣ ਗਾਜਰਾਂ ਵੀ ਨਾਲੇ ਸਬਜ਼ੀ ਬਣਾਉਣੀ, ਚਾਰ ਗਾਜਰਾਂ ਥੋੜੀਆਂ ਲੈ ਕੇ ਆਏ। ਪੰਜ ਕਿਲੋ ਗਾਜਰਾਂ ਹੁੰਦੀਆਂ, ਫੇਰ ਚਾਰ ਪੈ ਜਾਂਦਾ ਸਮਾਰ ਕੇ। ਲੋ ਵੀ ਆਪਾਂ ਕਰ ਲਈਏ ਸਬਜ਼ੀ ਦੀ ਤਿਆਰੀ। ਮਟਰ ਛਿੱਲ ਕੇ ਰੱਖ ਲਵਾਂ ਡੱਬੇ 'ਚ ਪਾ ਕੇ, ਜਿੰਨੇ ਕੁ ਸਬਜ਼ੀ 'ਚ ਪਾਣੇ ਹੋਣਗੇ ਸਬਜ਼ੀ 'ਚ ਪਾ ਲੂੰਗੀ। ਦੇਖੂੰਗੀ ਨਮਕੀਨ ਚੌਲ ਬਣਾਉਂਗੀ ਮਟਰਾਂ ਵਾਲੇ। ਉਦੋਂ ਵੀ ਮੇਰਾ ਖਾਂਦਾ ਨਹੀਂ ਮਟਰ ਪਾ ਕੇ ਚੌਲਾਂ 'ਚ ਵੀ ਸਬਜ਼ੀ 'ਚ ਵੀ, ਕਹਿ ਦੂਗਾ ਮੈਨੂੰ ਤਾਂ ਮਿੱਠੇ ਲੱਗਦੇ ਆ ਮੰਮਾ, ਮਿੱਠੇ ਮਿੱਠੇ ਹੋ ਗਏ ਮਟਰ। ਮੈਂ ਸਰਦਾਰ ਜੀ ਨੂੰ ਕਿਹਾ ਕੱਲ, ਮੈਂ ਕਿਹਾ ਭਾਈ ਨੂੰ ਕਹਿ ਕੇ ਲੈ ਕੇ ਆਇਓ ਵੀ ਮਟਰ ਮਿੱਠੇ ਨਾ ਹੋਣ। ਕਹਿੰਦੇ ਮਿੱਠੇ ਤਾਂ ਹੋਣਗੇ ਉਹ। ਐਨੇ ਬਈ ਇੱਕ ਵਾਰੀ ਮੈਂ ਇੰਨੇ ਮਹਿੰਗੇ ਮਟਰ ਲੈ ਕੇ ਆਈ, ਪਤਾ ਨਹੀਂ ਅੱਸੀ ਰੁਪਏ ਕਿੱਲੋ ਦੇ, ਪਤਾ ਨਹੀਂ ਜ਼ਿਆਦਾ, ਪਤਾ ਨਹੀਂ ਸੌ ਰੁਪਏ ਕਿੱਲੋ ਦੇ ਲਿਆਈ। ਚੱਲ ਹਨਾ ਅੱਧਾ ਕਿਲੋ ਮਟਰ।
ਜਿੱਸਾ ਕਹਿ ਰਿਹਾ ਮੈਂ ਟਾਇਰ ਪਾਉਣ ਚੱਲਿਆ, ਮੈਂ ਹੁਣ ਨਹੀਂ ਪਾਉਣਾ।
ਹੂੰ ਦੇਖੀ ਕਿੰਨੀ ਸੋਹਣੀ ਚਿੜੀ ਬੈਠ ਗਈ ਆ ਕੇ ਫੋਨ ਕੇ ਉੱਪਰ। ਆਹ ਦੇਖੋ ਇੱਧਰ ਨੂੰ
ਹਾਂ, ਹੁਣ ਤਾਂ ਕਣਕ ਵੱਢ ਕੇ ਪਾਉਂਗੀ ਟਾਇਰ।
ਕਰਦੇ ਕਰਦੇ ਬਿੱਠ ਫੋਨ ਕੇ ਉੱਪਰ, ਸ਼ਰਮ ਤਾਂ ਨਹੀਂ ਆਉਂਦੀ? ਉੱਡ ਗਈ।